เนี่ย เยอะเลย เสาไฟฟ้าไฟดับแน่
เสาไฟเสาเลยเสาไฟ
โอ้ยไปหมดเลยไปหมดเลย
รถรถรถรถรถ
โอ้ย
เดี๋ยวจะตาย
เขาห้ามเข้าแล้วเนี่ย
โอ้ยโอ้ยโอ้ยโอ้ยโอ้ยโอ้ยโอ้ยโอ้ยถล่มดินถล่มหมดเลย ไฟดับแน่
ਥਾਈਲੈਂਡ ਦੀ ਰਾਜਧਾਨੀ ਦੀਆਂ ਇਹ ਤਸਵੀਰਾਂ ਨੇ। ਤਾਂ Bangkok ਦੇ ਵਿੱਚ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ। ਹਸਪਤਾਲ ਦੇ ਨੇੜੇ ਸੜਕ ਦਾ ਇੱਕ ਵੱਡਾ ਹਿੱਸਾ ਅਚਾਨਕ ਦੇ ਨਾਲ ਧੱਸ ਜਾਂਦਾ ਹੈ। ਤਾਂ 20 ਮੀਟਰ ਡੂੰਘਾ ਤੇ 30 ਮੀਟਰ ਚੌੜਾ ਜਿਹੜਾ ਸਿੰਕ ਹੋਲ ਇੱਥੇ ਬਣ ਗਿਆ, ਜਿਸ ਦਾ ਇਹ Video ਲਗਾਤਾਰ ਵਾਇਰਲ ਹੋ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਾਰਾਂ ਜਿਹੜੀਆਂ ਨੇ ਖੜੀਆਂ ਨੇ, ਅਚਾਨਕ ਦੇ ਨਾਲ ਇਹ ਜਿਹੜੀ ਸੜਕ ਹੈ ਧੱਸ ਜਾਂਦੀ ਹੈ। ਤਾਂ ਕਈ ਲੋਕ ਉੱਥੇ ਕਾਰਾਂ ਪਿੱਛੇ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਇਹ Video ਵਾਇਰਲ ਹੋ ਰਿਹਾ ਹੈ। ਥਾਈਲੈਂਡ ਦੀ ਰਾਜਧਾਨੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਤਬਾਹੀ ਇਹ ਹੋਈ ਹੈ। ਹਸਪਤਾਲ ਦੇ ਬਿਲਕੁਲ ਨੇੜੇ ਸੜਕ ਦਾ ਜਿਹੜਾ ਵੱਡਾ ਹਿੱਸਾ ਸੀਗਾ ਅਚਾਨਕ ਦੇ ਨਾਲ ਧੱਸ ਗਿਆ। ਤਾਂ ਇੱਥੇ 20 ਮੀਟਰ ਡੂੰਘਾ ਤੇ 30 ਮੀਟਰ ਚੌੜਾ ਸਿੰਕ ਹੋਲ ਬਣ ਗਿਆ, ਤਾਂ ਜਿਸ ਦੇ ਵਿੱਚ ਕਾਰਾਂ ਤੇ ਕਈ ਬਿਜਲੀ ਦੇ ਪੋਲ ਜਿਹੜੇ ਆ ਉਹ ਧੱਸ ਜਾਂਦੇ ਨੇ। ਤਸਵੀਰਾਂ ਦੇ ਵਿੱਚ ਵੀ ਇਹ ਨਜ਼ਰ ਆ ਰਿਹਾ ਹੈ। ਤਾਂ ਇਲਾਕੇ ਦੇ ਵਿੱਚ ਅਫਰਾ ਤਫਰੀ ਮੱਚ ਜਾਂਦੀ ਹੈ। ਤਾਂ ਆਲੇ ਦੁਆਲੇ ਦੇ ਲੋਕਾਂ ਨੂੰ ਇੱਥੋਂ ਖਾਲੀ ਕਰਵਾਇਆ ਜਾਂਦਾ ਹੈ। ਤਾਂ Bangkok ਗਵਰਨਰ ਨੇ ਦੱਸਿਆ ਕਿ ਹਾਦਸਾ ਉਸ ਵੇਲੇ ਹੋਇਆ ਜਦੋਂ ਮੈਟਰੋ ਸਟੇਸ਼ਨ ਦਾ ਨਿਰਮਾਣ ਅਧੀਨ ਜਿਹੜਾ ਟਨਲ ਸੀਗਾ ਉਹ ਧੱਸ ਗਿਆ। ਤਾਂ ਉੱਪਰ ਦੀ ਜਿਹੜੀ ਮਿੱਟੀ ਤੇਜ਼ੀ ਦੇ ਨਾਲ ਥੱਲੇ ਖਿਸਕ ਗਈ ਤਾਂ ਪੂਰਾ ਜਿਹੜਾ ਰੋਡ ਹੈ ਉਹ ਧੱਸ ਜਾਂਦਾ ਹੈ। ਤਾਂ ਟੁੱਟੀਆਂ ਪਾਈਪਾਂ ਤੋਂ ਪਾਣੀ ਨਿਕਲਣ ਲੱਗਦਾ ਹੈ, ਤਾਂ ਹਾਲਾਤ ਉਸ ਦੇ ਕਰਕੇ ਵਿਗੜ ਜਾਂਦੇ ਨੇ। ਤਾਂ ਇਸ ਹਾਦਸੇ ਦਾ ਸਭ ਤੋਂ ਖੌਫਨਾਕ ਹਿੱਸਾ ਇਸ ਹਾਦਸੇ ਦਾ ਇਹ Video ਰਿਹਾ ਹੈ, ਜਿਹੜਾ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਿਹਾ ਹੈ। ਤਾਂ ਫੁਟੇਜ ਦੇ ਵਿੱਚ, Video ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸੜਕ ਦੇਖਦੇ ਹੀ ਦੇਖਦੇ ਧੱਸ ਜਾਂਦੀ ਹੈ। ਤਾਂ 4 ਲੇਨ ਦੀ ਪੂਰੀ ਰੋਡ ਜਿਹੜੀ ਟੁੱਟ ਕੇ ਸਮਾ ਜਾਂਦੀ ਹੈ। ਤਾਂ ਪੁਲਿਸ ਸਟੇਸ਼ਨ ਦੇ ਸਾਹਮਣੇ ਇਹ ਸਿੰਕ ਹੋਲ ਬਣਿਆ, ਜਿਸ ਦੇ ਨਾਲ ਬਿਲਡਿੰਗ ਦੀ ਨੀਂਹ ਵੀ ਖਤਰੇ ਦੇ ਵਿੱਚ ਆ ਗਈ। ਤਾਂ ਵਜ਼ੀਰਾ ਹਸਪਤਾਲ ਨੇ ਆਊਟ ਪੇਸ਼ੈਂਟ ਸਰਵਿਸ 2 ਦਿਨ ਦੇ ਲਈ ਬੰਦ ਕਰ ਦਿੱਤੀ ਹੈ। ਹਾਲਾਂਕਿ ਜਿਹੜੇ ਐਡਮਿਟ ਮਰੀਜ਼ਾਂ ਨੂੰ ਸੁਰੱਖਿਅਤ ਦੱਸੇ ਜਾ ਰਹੇ ਨੇ, ਜਿਹੜੇ ਐਡਮਿਟ ਇੱਥੇ ਮਰੀਜ਼ ਸੀਗੇ ਉਹ ਸੁਰੱਖਿਅਤ ਦੱਸੇ ਜਾ ਰਹੇ ਨੇ। ਤਾਂ ਇਸ ਦੇ ਨਾਲ ਹੀ ਪੁਲਿਸ ਸਟੇਸ਼ਨ ਨੂੰ ਡੇਂਜਰ ਜ਼ੋਨ ਐਲਾਨ ਦਿੱਤਾ ਗਿਆ ਹੈ। ਤਾਂ ਆਪਦਾ ਵਿਭਾਗ ਦੇ ਡਾਇਰੈਕਟਰ ਨੇ ਕਿਹਾ ਕਿ ਲਗਾਤਾਰ ਬਾਰਿਸ਼ ਤੇ ਪਾਣੀ ਦੀ ਪਾਈਪ ਲੀਕੇਜ ਇਸ ਹਾਦਸੇ ਦਾ ਮੁੱਖ ਕਾਰਨ ਹੈ, ਮੁੱਖ ਵਜ੍ਹਾ ਰਹੀ ਹੈ। ਮਿੱਟੀ ਜਿਹੜੀ ਸਿੱਧੀ ਅਧੂਰੇ ਸਬਵੇ ਸਟੇਸ਼ਨ ਦੇ ਵਿੱਚ ਚਲੀ ਗਈ, ਜਿਸ ਦੇ ਕਰਕੇ ਜ਼ਮੀਨ ਬੈਠ ਗਈ। ਤਾਂ ਥਾਈ ਪੀਐਮ ਨੇ ਕਿਹਾ ਹੈ ਕਿ ਗਨੀਮਤ ਰਹੀ ਕਿ ਕੋਈ ਜਾਨ ਇਸ ਹਾਦਸੇ ਦੇ ਵਿੱਚ ਨਹੀਂ ਗਈ ਹੈ। ਤਾਂ ਫਿਲਹਾਲ ਬਿਜਲੀ ਪਾਣੀ ਇੱਥੇ ਕੱਟ ਦਿੱਤਾ ਗਿਆ ਹੈ। ਤਾਂ ਬੈਕ ਫਿਲਿੰਗ ਦਾ ਕੰਮ ਜਾਰੀ ਹੈ। ਤਾਂ ਇਹ Video ਲਗਾਤਾਰ ਵਾਇਰਲ ਹੋ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਮਿੰਟਾਂ ਸਕਿੰਟਾਂ ਦੇ ਅੰਦਰ ਹੀ ਇਹ ਜਿਹੜੀ ਰੋਡ ਸੀਗੀ ਉਹ ਧੱਸ ਜਾਂਦੀ ਹੈ, ਜਿਹੜੇ ਬਿਜਲੀ ਦੇ ਪੋਲ ਸੀਗੇ ਉਹ ਡਿੱਗ ਜਾਂਦੇ ਨੇ, ਤਾਂ ਇਸ ਦੇ ਵਿੱਚ ਕਾਰਾਂ ਵੀ ਡਿੱਗ ਗਈਆਂ। ਤਾਂ ਥਾਈਲੈਂਡ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਤਬਾਹੀ ਦਾ ਮੰਜ਼ਰ ਇਹ ਦੇਖਣ ਨੂੰ ਮਿਲਿਆ ਹੈ, ਜਿੱਥੇ ਮਿੰਟਾਂ ਸਕਿੰਟਾਂ ਦੇ ਵਿੱਚ ਸੜਕ ਜਿਹੜੀ ਸੀਗੀ ਉਹ ਧੱਸ ਗਈ। ਤਾਂ 20 ਮੀਟਰ ਡੂੰਘਾ ਤੇ ਕਰੀਬ 30 ਮੀਟਰ ਚੌੜਾ ਇੱਥੇ ਸਿੰਕ ਹੋਲ ਬਣ ਗਿਆ।